ਕਿਹੜਾ ਮਾਸ ਖਾਣ ਨਾਲ ਪਾਪ ਨਹੀਂ ਲੱਗਦਾ? ਕਹਿੰਦੇ ਹਨ ਦੋਸਤੋ, ਹਰ ਜੀਵ ਜੰਤੂ ਇਸ ਧਰਤੀ ਤੇ ਇੱਕ ਉਦੇਸ਼ ਨਾਲ ਆਇਆ ਹੈ। ਈਸ਼ਵਰ ਨੇ ਉਹਨਾਂ ਨੂੰ ਜੀਵਨ ਦਿੱਤਾ, ਠੀਕ ਉਵੇਂ ਹੀ ਜਿਵੇਂ ਮਨੁੱਖ ਨੂੰ ਦਿੱਤਾ ਹੈ। ਪਰ ਕੀ ਇਹ ਸਹੀ ਹੈ ਕਿ ਮਨੁੱਖ ਆਪਣੀ ਭੁੱਖ ਤੇ ਸਵਾਦ ਲਈ ਇਹਨਾਂ ਨਿਰਦੋਸ਼ ਪ੍ਰਾਣੀਆਂ ਨੂੰ ਮਾਰ ਕੇ ਖਾਵੇ? ਕੀ ਈਸ਼ਵਰ ਨੇ ਇਹਨਾਂ ਜੀਵ ਜੰਤੂਆਂ ਨੂੰ ਸਿਰਫ ਮਨੁੱਖ ਦਾ ਭੋਜਨ ਬਣਨ ਲਈ ਹੀ ਬਣਾਇਆ ਹੈ, ਜਾਂ ਇਹ ਮਨੁੱਖ ਦੀ ਇੱਕ ਸਵਾਰਥਪੂਰਨ ਸੋਚ ਦਾ ਨਤੀਜਾ ਹੈ? ਜਦ ਮਨੁੱਖ ਆਪਣੀ ਜਾਨ ਨੂੰ ਸਭ ਤੋਂ ਕੀਮਤੀ ਮੰਨਦਾ ਹੈ, ਤਾਂ ਕੀ ਉਹ ਇਹ ਨਹੀਂ ਸਮਝਦਾ ਕਿ ਇਹਨਾਂ ਮਾਸੂਮ ਪ੍ਰਾਣੀਆਂ ਦੀ ਜਾਨ ਵੀ ਉਨੀ ਹੀ ਕੀਮਤੀ ਹੈ? ਇਹ ਕਹਾਣੀ ਸਾਡੇ ਇਹਨਾਂ ਸਵਾਲਾਂ ਦੇ ਜਵਾਬ ਲੱਭਣ ਵਿੱਚ ਮਦਦ ਕਰੇਗੀ। ਇਹ ਸਾਨੂੰ ਇਹ ਸੋਚਣ ਤੇ ਮਜਬੂਰ ਕਰੇਗੀ ਕਿ ਸਾਡੇ ਕਰਮ ਸਹੀ ਹਨ ਤੇ ਕੀ ਆਪਣੀ ਭੁੱਖ ਲਈ ਕਿਸੇ ਦੀ ਜਾਨ ਲੈਣਾ ਠੀਕ ਹੈ। ਆਓ ਇਸ ਕਥਾ ਰਾਹੀਂ ਇਹਨਾਂ ਸਵਾਲਾਂ ਦੇ ਜਵਾਬ ਲੱਭੀਏ ਤੇ ਹਰ ਜੀਵ ਦੇ ਜੀਵਨ ਦੇ ਮਹੱਤਵ ਨੂੰ ਸਮਝੀਏ। ਨਾਲ ਹੀ ਅਸੀਂ ਇਹ ਵੀ ਜਾਣਾਂਗੇ ਕਿ ਕਿਸ ਦਾ ਮਾਸ ਖਾਣ ਨਾਲ ਪਾਪ ਭੋਗਣਾ ਪੈਂਦਾ ਹੈ ਤੇ ਕਿਹੜਾ ਮਾਸ ਖਾਣ ਨਾਲ ਪੁੰਨ ਮਿਲਦਾ ਹੈ। ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ Gyan Diya Galla ਤੇ। ਅੱਜ ਅਸੀਂ ਇੱਕ ਇਹੋ ਜਿਹੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੋ ਸਾਡੇ ਅੰਦਰ ਇੱਕ ਨਵੀਂ ਸੋਚ ਦਾ ਸੰਚਾਰ ਕਰੇਗੀ। ਇਸ ਚਰਚਾ 'ਚ ਅਸੀਂ ਜਾਣਾਂਗੇ ਕਿ ਕਿਹੜਾ ਮਾਸ ਖਾਣ ਨਾਲ ਮਨੁੱਖ ਨੂੰ ਪਾਪ ਭੋਗਣਾ ਪੈਂਦਾ ਹੈ ਤੇ ਕਿਹੜਾ ਮਾਸ ਖਾਣ ਨਾਲ ਪੁੰਨ ਮਿਲਦਾ ਹੈ। ਇੱਕ ਵਾਰ ਦੀ ਗੱਲ ਹੈ ਦੋਸਤੋ, ਜਦ ਭਗਵਾਨ ਸ਼੍ਰੀ ਰਾਮ ਤੇ ਮਾਤਾ ਸੀਤਾ ਆਪਣੇ ਵਨਵਾਸ ਦੌਰਾਨ ਪੰਚਵਟੀ ਦੇ ਸੰਘਣੇ ਜੰਗਲ ਵਿੱਚ ਘੁੰਮ ਰਹੇ ਸੀ। ਜੰਗਲਾਂ ਦੀ ਹਰਿਆਲੀ ਤੇ ਸ਼ਾਂਤ ਵਾਤਾਵਰਨ ਉਹਨਾਂ ਦੇ ਮਨ ਨੂੰ ਸ਼ਾਂਤੀ ਪ੍ਰਦਾਨ ਕਰਦਾ ਸੀ। ਜੰਗਲ ਵਿੱਚ ਘੁੰਮਦੇ ਹੋਏ ਉਹ ਕਈ ਤਰ੍ਹਾਂ ਦੇ ਜੀਵ ਜੰਤੂਆਂ ਤੇ ਜੰਗਲ ਵਾਸੀਆਂ ਨੂੰ ਦੇਖਦੇ ਸੀ। ਇੱਕ ਦਿਨ ਮਾਤਾ ਸੀਤਾ ਨੇ ਦੇਖਿਆ ਕਿ ਜੰਗਲ 'ਚ ਰਹਿਣ ਵਾਲੇ ਕੁਝ ਮਨੁੱਖ ਛੋਟੇ-ਛੋਟੇ ਜੰਗਲੀ ਜੀਵ ਜੰਤੂਆਂ ਨੂੰ ਮਾਰ ਕੇ ਉਹਨਾਂ ਦਾ ਮਾਸ ਪਕਾ ਰਹੇ ਹਨ ਤੇ ਬੜੇ ਚਾਅ ਨਾਲ ਖਾ ਰਹੇ ਹਨ। ਇਹ ਦ੍ਰਿਸ਼ ਦੇਖ ਕੇ ਮਾਤਾ ਸੀਤਾ ਦੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਉੱਠੇ। ਕੁਝ ਸਮੇਂ ਬਾਅਦ ਮੌਕਾ ਮਿਲਣ ਤੇ ਮਾਤਾ ਸੀਤਾ ਨੇ ਭਗਵਾਨ ਸ਼੍ਰੀ ਰਾਮ ਨੂੰ ਸਵਾਲ ਕੀਤਾ ਤੇ ਕਿਹਾ, ਹੇ ਪ੍ਰਭੂ, ਜੰਗਲ ਵਿੱਚ ਘੁੰਮਦੇ ਹੋਏ ਮੈਂ ਇੱਕ ਅਨੋਖਾ ਦ੍ਰਿਸ਼ ਦੇਖਿਆ ਸੀ। ਕੁਝ ਮਨੁੱਖ ਜੰਗਲੀ ਜੀਵ ਜੰਤੂਆਂ ਨੂੰ ਮਾਰ ਕੇ ਉਹਨਾਂ ਦਾ ਮਾਸ ਖਾ ਰਹੇ ਸੀ। ਉਹ ਇੰਨੀ ਬੇਰਹਿਮੀ ਨਾਲ ਉਹਨਾਂ ਦੀ ਹੱਤਿਆ ਕਰ ਰਹੇ ਸੀ ਕਿ ਇਸ ਨੂੰ ਦੇਖ ਕੇ ਮੇਰਾ ਦਿਲ ਕੰਬ ਉੱਠਿਆ। ਪ੍ਰਭੂ, ਮੇਰੇ ਮਨ 'ਚ ਇੱਕ ਗੱਲ ਹੈ ਕਿ ਜੇਕਰ ਇਹਨਾਂ ਪ੍ਰਾਣੀਆਂ ਦੀ ਹੱਤਿਆ ਕਰਨਾ ਪਾਪ ਹੈ, ਤਾਂ ਇਹ ਮਾਸਾਹਾਰ ਕਿਉਂ ਹੁੰਦਾ ਹੈ? ਕੀ ਈਸ਼ਵਰ ਨੇ ਇਹਨਾਂ ਜੀਵਾਂ ਨੂੰ ਮਨੁੱਖ ਦੇ ਭੋਜਨ ਲਈ ਬਣਾਇਆ ਹੈ ਜਾਂ ਇਹ ਸਿਰਫ ਮਨੁੱਖ ਦਾ ਸਵਾਰਥ ਹੈ? ਪ੍ਰਭੂ, ਮੈਂ ਇੱਕ ਹੋਰ ਅਨੋਖੀ ਗੱਲ ਦੇਖੀ ਕਿ ਇੱਕ ਜਗ੍ਹਾ ਸਾਧੂ ਸੰਤ ਵੀ ਭੋਜਨ ਕਰ ਰਹੇ ਸੀ ਤੇ ਉਹਨਾਂ ਦਾ ਭੋਜਨ ਵੀ ਮਾਸ ਵਰਗਾ ਪ੍ਰਤੀਤ ਹੋ ਰਿਹਾ ਸੀ, ਪਰ ਉਹ ਪਵਿੱਤਰ ਤੇ ਸੁਗੰਧਿਤ ਕਿਉਂ ਸੀ?
ਕੀ ਉਹ ਮਾਸ ਵੀ ਪਾਪ ਦਾ ਕਾਰਨ ਬਣਦਾ ਹੈ ਜਾਂ ਉਸ ਨਾਲ ਉਹਨਾਂ ਨੂੰ ਪੁੰਨ ਮਿਲਦਾ ਹੈ? ਮਾਤਾ ਸੀਤਾ ਨੇ ਆਪਣੇ ਜਿਗਿਆਸੂ ਮਨ ਤੋਂ ਸ਼੍ਰੀ ਰਾਮ ਨੂੰ ਕਿਹਾ, ਹੇ ਪ੍ਰਭੂ, ਕਿਰਪਾ ਮੇਰੀ ਸ਼ੰਕਾ ਦਾ ਹੱਲ ਕਰੋ। ਦੋਸਤੋ, ਪ੍ਰਭੂ ਸ਼੍ਰੀ ਰਾਮ ਨੇ ਮਾਤਾ ਸੀਤਾ ਜੀ ਦੀ ਜਿਗਿਆਸਾ ਨੂੰ ਦੇਖਿਆ ਤੇ ਮੁਸਕਰਾਉਂਦੇ ਹੋਏ ਬੋਲੇ, ਹੇ ਸੀਤਾ, ਤੇਰੇ ਸਵਾਲ ਬਹੁਤ ਹੀ ਖਾਸ ਹਨ। ਇਹ ਸਵਾਲ ਸਿਰਫ ਤੇਰੇ ਲਈ ਨਹੀਂ, ਬਲਕਿ ਸਾਰੇ ਮਨੁੱਖਾਂ ਲਈ ਇੱਕ ਡੂੰਘੀ ਸਿੱਖਿਆ ਹੈ। ਉਹਨਾਂ ਨੇ ਕਿਹਾ, ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ ਜੋ ਇਹਨਾਂ ਸਵਾਲਾਂ ਦੇ ਜਵਾਬ ਦੇਣ ਦੇ ਨਾਲ-ਨਾਲ ਇਸ ਗੱਲ ਨੂੰ ਵੀ ਪੂਰੀ ਤਰ੍ਹਾਂ ਸਪਸ਼ਟ ਕਰੇਗੀ ਕਿ ਕਿਹੜਾ ਮਾਸ ਪਾਪ ਦਾ ਕਾਰਨ ਬਣਦਾ ਹੈ ਤੇ ਕਿਹੜਾ ਪੁੰਨ ਦਾ। ਮਾਤਾ ਸੀਤਾ ਨੇ ਨਿਮਰਤਾਪੂਰਵਕ ਕਿਹਾ, ਹੇ ਨਾਥ, ਮੈਂ ਤੁਹਾਡੀ ਕਥਾ ਨੂੰ ਧਿਆਨਪੂਰਵਕ ਸੁਣੂੰਗੀ ਤੇ ਇਸ ਰਾਹੀਂ ਇਹਨਾਂ ਸਵਾਲਾਂ ਦੇ ਜਵਾਬ ਜਾਣਨ ਦੀ ਕੋਸ਼ਿਸ਼ ਕਰਾਂਗੀ। ਕਿਰਪਾ ਤੁਸੀਂ ਆਪਣੀ ਕਥਾ ਸ਼ੁਰੂ ਕਰੋ। ਤਾਂ ਭਗਵਾਨ ਸ਼੍ਰੀ ਰਾਮ ਨੇ ਮਾਤਾ ਸੀਤਾ ਨੂੰ ਇੱਕ ਕਥਾ ਸੁਣਾਈ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਚੰਦਰਪੁਰ ਨਾਮ ਦਾ ਇੱਕ ਬਹੁਤ ਹੀ ਸੋਹਣਾ ਪਿੰਡ ਸੀ, ਜਿਸ ਵਿੱਚ ਇੱਕ ਧਨਵਾਨ ਵਿਅਕਤੀ ਰਹਿੰਦਾ ਸੀ ਜੋ ਬਹੁਤ ਖੁਸ਼ਹਾਲ ਸੀ ਤੇ ਉਸਦੇ ਘਰ ਵਿੱਚ ਧਨ ਤੇ ਅਨਾਜ ਦੀ ਕੋਈ ਕਮੀ ਨਹੀਂ ਸੀ। ਪੂਰੇ ਪਿੰਡ ਵਿੱਚ ਉਹ ਸਭ ਤੋਂ ਅਮੀਰ ਸੀ। ਇੱਕ ਦਿਨ ਉਸਨੇ ਤੀਰਥ ਯਾਤਰਾ ਤੇ ਜਾਣ ਦਾ ਫੈਸਲਾ ਕੀਤਾ। ਤੀਰਥ ਯਾਤਰਾ ਤੇ ਜਾਣ ਤੋਂ ਪਹਿਲਾਂ ਉਸਨੇ ਆਪਣੇ ਘਰ 'ਚ ਇੱਕ ਵਿਸ਼ਾਲ ਭੰਡਾਰਾ ਕਰਵਾਇਆ ਤੇ ਪਿੰਡ ਦੇ ਸਾਰੇ ਲੋਕਾਂ ਨੂੰ ਬੁਲਾਇਆ। ਭੰਡਾਰੇ ਲਈ ਉਸ ਧਨਵਾਨ ਵਿਅਕਤੀ ਨੇ ਦੋ ਤਰ੍ਹਾਂ ਦਾ ਭੋਜਨ ਜੁਟਾਇਆ। ਇੱਕ ਸ਼ੁੱਧ ਸ਼ਾਕਾਹਾਰੀ ਸੀ ਤੇ ਦੂਜਾ ਮਾਸਾਹਾਰੀ, ਜਿਸ ਵਿੱਚ ਬੱਕਰੀ, ਮੁਰਗਾ, ਮੱਛੀਆਂ ਦਾ ਮਾਸ ਪਕਾਇਆ ਗਿਆ ਸੀ। ਪਿੰਡ ਦੇ ਲੋਕ ਭੋਜਨ ਕਰਨ ਲਈ ਬੜੀ ਉਤਸੁਕਤਾ ਨਾਲ ਉਸਦੇ ਇੱਥੇ ਪਹੁੰਚੇ। ਕੁਝ ਨੇ ਮਾਸਾਹਾਰੀ ਭੋਜਨ ਬੜੇ ਚਾਅ ਨਾਲ ਖਾਧਾ ਤਾਂ ਕੁਝ ਨੇ ਸ਼ਾਕਾਹਾਰੀ ਭੋਜਨ ਨੂੰ ਚੁਣਿਆ, ਕਿਉਂਕਿ ਉਹ ਮਾਸ ਖਾਣ ਨੂੰ ਪਾਪ ਮੰਨਦੇ ਸੀ। ਭੋਜਨ ਸਮਾਪਤ ਹੋਣ ਤੋਂ ਬਾਅਦ ਧਨਵਾਨ ਵਿਅਕਤੀ ਨੇ ਦੇਖਿਆ ਕਿ ਮਾਸਾਹਾਰੀ ਭੋਜਨ ਤਾਂ ਬਹੁਤ ਲੋਕਾਂ ਨੇ ਖਾਧਾ ਹੈ, ਪਰ ਕੁਝ ਇਹੋ ਜਿਹੇ ਵੀ ਸੀ ਜਿਨ੍ਹਾਂ ਨੇ ਇਸ ਨੂੰ ਹੱਥ ਤੱਕ ਨਹੀਂ ਲਾਇਆ। ਇਹ ਦੇਖ ਕੇ ਉਹ ਧਨਵਾਨ ਵਿਅਕਤੀ ਸਾਰੇ ਪਿੰਡ ਵਾਲਿਆਂ ਨੂੰ ਇਕੱਠਾ ਕਰਕੇ ਉਹਨਾਂ ਦੇ ਸਾਹਮਣੇ ਖੜ੍ਹਾ ਹੋਇਆ ਤੇ ਬੋਲਿਆ, ਮੇਰੇ ਪਿੰਡ ਵਾਲਿਓ, ਮੈਂ ਤੁਹਾਨੂੰ ਇੱਥੇ ਇਹ ਦੱਸਣ ਲਈ ਬੁਲਾਇਆ ਹੈ ਕਿ ਮਾਸਾਹਾਰ ਭੋਜਨ ਨਾ ਸਿਰਫ ਸਵਾਦਿਸ਼ਟ ਹੈ, ਬਲਕਿ ਇਹ ਈਸ਼ਵਰ ਦਾ ਉਪਹਾਰ ਹੈ। ਈਸ਼ਵਰ ਨੇ ਇਹਨਾਂ ਮੱਛੀਆਂ ਨੂੰ, ਬੱਕਰੀਆਂ ਨੂੰ ਤੇ ਇਹਨਾਂ ਛੋਟੇ-ਛੋਟੇ ਜੀਵ ਜੰਤੂਆਂ ਨੂੰ ਸਾਡੇ ਭੋਜਨ ਲਈ ਹੀ ਤਾਂ ਬਣਾਇਆ ਹੈ। ਜੇਕਰ ਅਸੀਂ ਇਹਨਾਂ ਨੂੰ ਨਾ ਖਾਵਾਂਗੇ ਤਾਂ ਇਹਨਾਂ ਦਾ ਜਨਮ ਵਿਅਰਥ ਹੋ ਜਾਵੇਗਾ। ਧਨਵਾਨ ਵਿਅਕਤੀ ਦੀ ਗੱਲ ਉੱਥੇ ਬੈਠੇ ਸਾਰੇ ਲੋਕ ਗੌਰ ਨਾਲ ਸੁਣ ਰਹੇ ਸੀ ਤੇ ਉਸ ਦੀ ਹਾਂ ਵਿੱਚ ਹਾਂ ਮਿਲਾ ਰਹੇ ਸੀ। ਪਰ ਉਸੇ ਵੇਲੇ ਸਭਾ ਵਿੱਚ ਬੈਠੇ ਇੱਕ 18 ਸਾਲ ਦਾ ਨੌਜਵਾਨ ਮੁੰਡਾ ਖੜ੍ਹਾ ਹੁੰਦਾ ਹੈ। ਉਸ ਨੌਜਵਾਨ ਨੇ ਸ਼ਾਂਤ ਆਵਾਜ਼ ਵਿੱਚ ਅਸਹਿਮਤੀ ਪ੍ਰਗਟਾਉਂਦੇ ਹੋਏ ਕਿਹਾ, ਸ਼੍ਰੀਮਾਨ, ਮਾਫ਼ ਕਰਨਾ, ਤੁਸੀਂ ਗਲਤ ਕਹਿ ਰਹੇ ਹੋ। ਉਸ ਨੌਜਵਾਨ ਦੀ ਗੱਲ ਸੁਣ ਕੇ ਸਭਾ ਵਿੱਚ ਸੰਨਾਟਾ ਛਾ ਗਿਆ। ਸਾਰੇ ਲੋਕ ਹੈਰਾਨ ਹੋ ਕੇ ਉਸ ਵੱਲ ਦੇਖਣ ਲੱਗੇ। ਧਨਵਾਨ ਵਿਅਕਤੀ ਨੇ ਉਸ ਤੋਂ ਪੁੱਛਿਆ, ਪੁੱਤ, ਤੇਰਾ ਮਤਲਬ ਕੀ ਹੈ? ਕੀ ਤੂੰ ਇਹ ਕਹਿਣਾ ਚਾਹੁੰਦਾ ਹੈ ਕਿ ਮੈਂ ਗਲਤ ਹਾਂ? ਉਸ ਨੌਜਵਾਨ ਨੇ ਨਿਮਰਤਾ ਨਾਲ ਜਵਾਬ ਦਿੱਤਾ, ਹਾਂ ਸ਼੍ਰੀਮਾਨ ਜੀ, ਤੁਸੀਂ ਗਲਤ ਕਹਿ ਰਹੇ ਹੋ। ਨੌਜਵਾਨ ਨੇ ਆਪਣੀ ਗੱਲ ਸਪਸ਼ਟ ਕਰਦੇ ਹੋਏ ਕਿਹਾ, ਇਸ ਸੰਸਾਰ ਵਿੱਚ ਸਾਰੇ ਜੀਵ ਜੰਤੂਆਂ ਨੂੰ ਪਰਮਾਤਮਾ ਨੇ ਬਣਾਇਆ ਹੈ, ਪਰ ਇਹਨਾਂ ਨੂੰ ਮਾਰ ਕੇ ਖਾਣ ਲਈ ਨਹੀਂ। ਜਿਵੇਂ ਸਾਨੂੰ ਜ਼ਿੰਦਗੀ ਜਿਉਣ ਦਾ ਅਧਿਕਾਰ ਹੈ, ਉਵੇਂ ਹੀ ਇਹਨਾਂ ਬੇਜ਼ੁਬਾਨ ਪ੍ਰਾਣੀਆਂ ਨੂੰ ਵੀ। ਇਹ ਛੋਟੇ-ਛੋਟੇ ਜੀਵ ਵੀ ਸਾਡੇ ਵਾਂਗ ਹੀ ਜਨਮ ਲੈਂਦੇ ਹਨ ਤੇ ਮਰਦੇ ਹਨ। ਜਿਸ ਤਰ੍ਹਾਂ ਸਾਨੂੰ ਸੱਟ ਲੱਗਣ ਤੇ ਦਰਦ ਹੁੰਦਾ ਹੈ, ਉਸੇ ਤਰ੍ਹਾਂ ਇਹਨਾਂ ਨੂੰ ਵੀ ਹੁੰਦਾ ਹੈ। ਸ਼੍ਰੀਮਾਨ ਜੀ, ਤੁਸੀਂ ਇਹ ਕਹਿ ਰਹੇ ਸੀ ਕਿ ਈਸ਼ਵਰ ਨੇ ਇਹਨਾਂ ਜੀਵਾਂ ਨੂੰ ਸਾਡੇ ਭੋਜਨ ਲਈ ਹੀ ਬਣਾਇਆ ਹੈ, ਪਰ ਕੀ ਤੁਸੀਂ ਇਹ ਸੋਚ ਸਕਦੇ ਹੋ ਕਿ ਜੇਕਰ ਸਾਥੋਂ ਤਾਕਤਵਰ ਕੋਈ ਪ੍ਰਾਣੀ ਸਾਨੂੰ ਮਾਰ ਕੇ ਖਾਵੇ ਤਾਂ ਸਾਨੂੰ ਕਿਹੋ ਜਿਹਾ ਲੱਗੇਗਾ? ਜੇਕਰ ਅਸੀਂ ਆਪਣੇ ਭੋਜਨ ਲਈ ਇਹਨਾਂ ਨੂੰ ਮਾਰਨਾ ਸਹੀ ਮੰਨਦੇ ਹਾਂ, ਤਾਂ ਕੀ ਸ਼ੇਰ ਤੇ ਚੀਤੇ ਦੇ ਲਈ ਸਾਨੂੰ ਉਹਨਾਂ ਦਾ ਭੋਜਨ ਬਣ ਜਾਣਾ ਸਹੀ ਹੈ? ਨੌਜਵਾਨ ਨੇ ਸਭਾ ਵਿੱਚ ਮੌਜੂਦ ਲੋਕਾਂ ਵੱਲ ਦੇਖਦੇ ਹੋਏ ਕਿਹਾ, ਇਹ ਦੁਨੀਆ ਸਾਰੇ ਜੀਵਾਂ ਲਈ ਹੈ। ਇਸ ਸੰਸਾਰ ਵਿੱਚ ਕੋਈ ਵੀ ਪ੍ਰਾਣੀ ਕਿਸੇ ਦੂਜੇ ਪ੍ਰਾਣੀ ਤੋਂ ਸ਼੍ਰੇਸ਼ਠ ਨਹੀਂ ਹੈ। ਮਨੁੱਖ ਨੂੰ ਈਸ਼ਵਰ ਨੇ ਬੁੱਧੀ ਦਿੱਤੀ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੇ ਸਵਾਰਥ ਦੀ ਪੂਰਤੀ ਕਰੀਏ ਤੇ ਹਿੰਸਾ ਦਾ ਇਸਤੇਮਾਲ ਕਰੀਏ। ਇੱਧਰ ਭਗਵਾਨ ਸ਼੍ਰੀ ਰਾਮ ਮਾਤਾ ਸੀਤਾ ਨੂੰ ਕਥਾ ਸੁਣਾਉਂਦੇ ਹੋਏ ਕਹਿੰਦੇ ਹਨ, ਹੇ ਜਾਨਕੀ, ਹੁਣ ਮੈਂ ਤੈਨੂੰ ਉਸ ਨੌਜਵਾਨ ਦੇ ਅੱਗੇ ਦਾ ਤਰਕ ਦੱਸਦਾ ਹਾਂ ਜਿਸਨੇ ਮਾਸਾਹਾਰ ਦੇ ਸਮਰਥਨ ਵਿੱਚ ਦਿੱਤੇ ਗਏ ਗਲਤ ਵਿਚਾਰਾਂ ਨੂੰ ਚੁਣੌਤੀ ਦਿੱਤੀ। ਨੌਜਵਾਨ ਨੇ ਸਭਾ ਵਿੱਚ ਬੈਠੇ ਹੋਏ ਸਾਰੇ ਲੋਕਾਂ ਵੱਲ ਦੇਖਿਆ ਤੇ ਗੰਭੀਰ ਆਵਾਜ਼ ਵਿੱਚ ਕਿਹਾ, ਸ਼੍ਰੀਮਾਨ, ਤੁਸੀਂ ਇਹ ਕਹਿ ਰਹੇ ਹੋ ਕਿ ਈਸ਼ਵਰ ਨੇ ਛੋਟੇ-ਛੋਟੇ ਜੀਵਾਂ ਨੂੰ ਸਾਡੇ ਭੋਜਨ ਲਈ ਬਣਾਇਆ ਹੈ। ਇਹ ਕਹਿਣਾ ਪੂਰੀ ਤਰ੍ਹਾਂ ਗਲਤ ਹੈ। ਈਸ਼ਵਰ ਨੇ ਸਾਨੂੰ ਜੀਵ ਜੰਤੂਆਂ ਨਾਲੋਂ ਜ਼ਿਆਦਾ ਬੁੱਧੀ ਦਿੱਤੀ ਹੈ ਤਾਂ ਜੋ ਅਸੀਂ ਸਹੀ ਗਲਤ ਦਾ ਫੈਸਲਾ ਕਰ ਸਕੀਏ, ਪਰ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੇ ਸਵਾਦ ਤੇ ਜ਼ਰੂਰਤ ਲਈ ਕਿਸੇ ਦੀ ਜ਼ਿੰਦਗੀ ਉਹਨਾਂ ਤੋਂ ਖੋਹ ਲਈਏ। ਜੇਕਰ ਤੁਸੀਂ ਮੰਨਦੇ ਹੋ ਕਿ ਈਸ਼ਵਰ ਨੇ ਮੁਰਗਾ, ਮੱਛੀ, ਬੱਕਰੇ ਤੇ ਭੇਡਾਂ ਨੂੰ ਸਾਡੇ ਭੋਜਨ ਲਈ ਬਣਾਇਆ ਹੈ, ਤਾਂ ਫਿਰ ਸ਼ੇਰ ਚੀਤੇ ਤੋਂ ਆਪਣੀ ਰੱਖਿਆ ਕਿਉਂ ਕਰਦੇ ਹੋ? ਜੇਕਰ ਉਹ ਤੁਹਾਨੂੰ ਫੜ ਕੇ ਖਾਵੇ ਤਾਂ ਕੀ ਤੁਸੀਂ ਇਸ ਨੂੰ ਸਹੀ ਮੰਨੋਗੇ? ਜਿਸ ਤਰ੍ਹਾਂ ਸਾਨੂੰ ਆਪਣੀ ਜ਼ਿੰਦਗੀ ਪਿਆਰੀ ਹੈ, ਉਸੇ ਤਰ੍ਹਾਂ ਹਰ ਜੀਵ ਨੂੰ ਆਪਣੀ ਜ਼ਿੰਦਗੀ ਪਿਆਰੀ ਹੈ, ਚਾਹੇ ਉਹ ਛੋਟਾ ਕੀੜਾ ਹੋਵੇ, ਮੱਛੀ ਹੋਵੇ ਜਾਂ ਕੋਈ ਹੋਰ ਦੂਜਾ ਪ੍ਰਾਣੀ। ਸਾਨੂੰ ਆਪਣੀ ਜਾਨ ਬਚਾਉਣ ਦੀ ਜਿੰਨੀ ਪਰਵਾਹ ਹੈ, ਉਨੀ ਹੀ ਪਰਵਾਹ ਇਹਨਾਂ ਨੂੰ ਵੀ ਹੈ। ਜੇਕਰ ਸਾਨੂੰ ਸੱਟ ਲੱਗਦੀ ਹੈ ਤੇ ਦਰਦ ਹੁੰਦਾ ਹੈ, ਉਸੇ ਤਰ੍ਹਾਂ ਜਦ ਅਸੀਂ ਕਿਸੇ ਜੀਵ ਨੂੰ ਮਾਰਦੇ ਹਾਂ ਤਾਂ ਇਹਨਾਂ ਨੂੰ ਵੀ ਓਨੀ ਹੀ ਪੀੜ ਹੁੰਦੀ ਹੈ। ਈਸ਼ਵਰ ਨੇ ਸਾਨੂੰ ਜ਼ਿਆਦਾ ਬੁੱਧੀਮਾਨ ਬਣਾਇਆ ਹੈ, ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੇ ਸਵਾਰਥ ਲਈ ਇਹਨਾਂ ਨੂੰ ਇਸਤੇਮਾਲ ਕਰੀਏ।
ਨੌਜਵਾਨ ਦੀਆਂ ਗੱਲਾਂ ਸੁਣ ਕੇ ਉੱਥੇ ਮੌਜੂਦ ਹਰ ਕੋਈ ਡੂੰਘੀ ਸੋਚ ਵਿੱਚ ਪੈ ਗਿਆ। ਉਸ ਦੀਆਂ ਗੱਲਾਂ ਵਿੱਚ ਸੱਚਾਈ ਸੀ, ਜਿਸ ਨੂੰ ਕੋਈ ਨਕਾਰ ਨਹੀਂ ਸਕਦਾ ਸੀ। ਧਨਵਾਨ ਵਿਅਕਤੀ ਜੋ ਇਹ ਮੰਨਦਾ ਸੀ ਕਿ ਮਾਸਾਹਾਰ ਸੁਭਾਵਿਕ ਤੇ ਸਹੀ ਹੈ, ਉਹ ਆਪਣੀ ਸੋਚ ਤੇ ਸ਼ਰਮਿੰਦਾ ਹੋਇਆ। ਉਸਨੇ ਸਿਰ ਝੁਕਾਉਂਦੇ ਹੋਏ ਕਿਹਾ, ਪੁੱਤ, ਤੂੰ ਸਹੀ ਕਹਿ ਰਿਹਾ ਹੈ। ਮੈਂ ਇਸ ਗੱਲ ਨੂੰ ਨਹੀਂ ਸਮਝ ਸਕਿਆ। ਮੈਂ ਇਹ ਮੰਨ ਲਿਆ ਸੀ ਕਿ ਛੋਟੇ ਜੀਵ ਜੰਤੂ ਸਾਡੇ ਭੋਜਨ ਲਈ ਹੀ ਬਣੇ ਹਨ, ਪਰ ਅੱਜ ਤੇਰੀਆਂ ਗੱਲਾਂ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਪਿੰਡ ਦੇ ਦੂਜੇ ਲੋਕ ਵੀ ਉਸ ਨੌਜਵਾਨ ਦੀਆਂ ਗੱਲਾਂ ਤੋਂ ਸਹਿਮਤ ਹੋ ਗਏ। ਸਾਰਿਆਂ ਨੇ ਸਵੀਕਾਰ ਕੀਤਾ ਕਿ ਹਰ ਜੀਵ ਦਾ ਜੀਵਨ ਓਨਾ ਹੀ ਕੀਮਤੀ ਹੈ ਜਿੰਨਾ ਮਨੁੱਖ ਦਾ ਜੀਵਨ। ਸ਼੍ਰੀ ਰਾਮ ਸੀਤਾ ਜੀ ਨੂੰ ਕਹਿੰਦੇ ਹਨ, ਹੇ ਜਾਨਕੀ, ਇਸ ਕਥਾ ਤੋਂ ਸਾਨੂੰ ਇਹ ਸਮਝਣ ਨੂੰ ਮਿਲਦਾ ਹੈ ਕਿ ਹਰ ਜੀਵ ਦਾ ਸਨਮਾਨ ਕਰਨਾ ਸਾਡਾ ਫਰਜ਼ ਹੈ। ਮਾਸਾਹਾਰ ਸਿਰਫ ਸਾਡੀ ਸਵਾਰਥਪੂਰਨ ਪ੍ਰਵਿਰਤੀ ਦਾ ਨਤੀਜਾ ਹੈ। ਜੇਕਰ ਅਸੀਂ ਦਇਆ ਤੇ ਕਰੁਣਾ ਦਾ ਮਾਰਗ ਅਪਣਾਈਏ ਤਾਂ ਇਹ ਨਾ ਸਿਰਫ ਸਾਡੇ ਲਈ ਬਲਕਿ ਪੂਰੇ ਸੰਸਾਰ ਲਈ ਕਲਿਆਣਕਾਰੀ ਹੋਵੇਗਾ। ਹਰ ਜੀਵ ਦੀ ਜ਼ਿੰਦਗੀ ਓਨੀ ਹੀ ਖਾਸ ਹੈ ਜਿੰਨਾ ਸਾਡਾ ਜੀਵਨ। ਸਾਨੂੰ ਆਪਣੀ ਬੁੱਧੀ ਦਾ ਇਸਤੇਮਾਲ ਦੂਜਿਆਂ ਦੀ ਭਲਾਈ ਲਈ ਕਰਨਾ ਚਾਹੀਦਾ ਹੈ, ਨਾ ਕਿ ਕਿਸੇ ਦਾ ਜੀਵਨ ਖੋਹਣ ਲਈ। ਸਵਾਦ ਤੇ ਭੁੱਖ ਲਈ ਕਿਸੇ ਦਾ ਜੀਵਨ ਲੈਣਾ ਇੱਕ ਵੱਡਾ ਪਾਪ ਹੈ। ਦੋਸਤੋ, ਭਗਵਾਨ ਸ਼੍ਰੀ ਰਾਮ ਜੀ ਕਹਿੰਦੇ ਹਨ, ਹੇ ਦੇਵੀ, ਮੈਂ ਤੁਹਾਨੂੰ ਇੱਕ ਹੋਰ ਕਥਾ ਸੁਣਾਉਂਦਾ ਹਾਂ। ਇਸ ਨੂੰ ਖੁਦ ਭਗਵਾਨ ਵਿਸ਼ਨੂੰ ਨੇ ਲਕਸ਼ਮੀ ਜੀ ਨੂੰ ਸੁਣਾਇਆ ਸੀ। ਹੇ ਦੇਵੀ, ਇਸ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਮਾਸਾਹਾਰ ਖਾਣਾ ਪਾਪ ਹੈ ਜਾਂ ਪੁੰਨ। ਭਗਵਾਨ ਸ਼੍ਰੀ ਰਾਮ ਕਹਿੰਦੇ ਹਨ, ਇਸ ਕਥਾ ਨੂੰ ਪੂਰਾ ਮਨ ਲਗਾ ਕੇ ਸੁਣਨਾ, ਨਹੀਂ ਤਾਂ ਤੁਹਾਡੀ ਸਮਝ ਵਿੱਚ ਕੁਝ ਨਹੀਂ ਆਵੇਗਾ, ਕਿਉਂਕਿ ਅੱਧੀ ਅਧੂਰੀ ਕਥਾ ਸੁਣਨ ਵਾਲੇ ਲੋਕ ਹੀ ਮਾਸ, ਮੱਛੀ ਤੇ ਛੋਟੇ ਜੀਵਾਂ ਨੂੰ ਮਾਰ ਕੇ ਖਾਂਦੇ ਹਨ। ਜੋ ਕਥਾ ਨੂੰ ਪੂਰੀ ਤਰ੍ਹਾਂ ਸੁਣਦਾ ਹੈ, ਉਹ ਜ਼ਿੰਦਗੀ ਵਿੱਚ ਇਹੋ ਜਿਹਾ ਪਾਪ ਕਦੇ ਨਹੀਂ ਕਰਦਾ ਤੇ ਉਹਨਾਂ ਦੇ ਘਰ ਵਿੱਚ ਮਾਤਾ ਲਕਸ਼ਮੀ ਹਮੇਸ਼ਾ ਵਾਸ ਕਰਦੀ ਹੈ। ਭਗਵਾਨ ਸ਼੍ਰੀ ਰਾਮ ਕਥਾ ਸੁਣਾਉਂਦੇ ਹੋਏ ਕਹਿੰਦੇ ਹਨ, ਹੇ ਦੇਵੀ, ਇੱਕ ਵਾਰ ਇੱਕ ਸਨਿਆਸੀ ਮਹਾਤਮਾ ਜੰਗਲ ਵਿੱਚ ਤਪੱਸਿਆ ਕਰ ਰਹੇ ਸੀ। ਉੱਥੇ ਹੀ ਉਹਨਾਂ ਦੀ ਕੁਟੀਆ ਸੀ। ਉਹਨਾਂ ਕੋਲ ਇੱਕ ਛੋਟਾ ਜਿਹਾ ਹਿਰਨ ਭੱਜਦਾ ਹੋਇਆ ਆਉਂਦਾ ਹੈ ਤੇ ਉਹਨਾਂ ਦੇ ਪਿੱਛੇ ਲੁਕ ਜਾਂਦਾ ਹੈ। ਉਹ ਹਿਰਨ ਬਹੁਤ ਡਰਿਆ ਹੋਇਆ ਸੀ। ਉਸ ਡਰੇ ਹੋਏ ਹਿਰਨ ਨੂੰ ਦੇਖ ਕੇ ਸਨਿਆਸੀ ਮਹਾਤਮਾ ਦੀ ਤਪੱਸਿਆ ਭੰਗ ਹੋ ਗਈ ਤੇ ਉਹਨਾਂ ਨੇ ਗੁੱਸੇ ਵਿੱਚ ਉਸ ਹਿਰਨ ਤੋਂ ਪੁੱਛਿਆ, ਹੇ ਮਿਰਗ, ਤੂੰ ਇੰਨਾ ਡਰਿਆ ਹੋਇਆ ਕਿਉਂ ਹੈ? ਤੈਨੂੰ ਕੀ ਪਰੇਸ਼ਾਨੀ ਹੈ ਤੇ ਕਿਸ ਦੇ ਡਰ ਤੋਂ ਤੂੰ ਮੇਰੇ ਪਿੱਛੇ ਲੁਕਿਆ ਹੈ? ਦੋਸਤੋ, ਸਨਿਆਸੀ ਮਹਾਤਮਾ ਉਸ ਹਿਰਨ ਤੋਂ ਇਹ ਸਵਾਲ ਪੁੱਛ ਹੀ ਰਹੇ ਸੀ ਕਿ ਉੱਥੇ ਇੱਕ ਸ਼ਿਕਾਰੀ ਆ ਜਾਂਦਾ ਹੈ, ਜਿਸ ਦੇ ਹੱਥ ਵਿੱਚ ਤੀਰ ਕਮਾਨ ਸੀ। ਉਹ ਸ਼ਿਕਾਰੀ ਸਨਿਆਸੀ ਮਹਾਤਮਾ ਨੂੰ ਕਹਿਣ ਲੱਗਿਆ, ਹੇ ਸਨਿਆਸੀ, ਇਹ ਹਿਰਨ ਮੈਨੂੰ ਦੇ ਦਿਓ। ਮੈਂ ਇਸ ਹਿਰਨ ਨੂੰ ਆਪਣਾ ਸ਼ਿਕਾਰ ਬਣਾਉਣ ਲਈ ਇਸ ਦਾ ਪਿੱਛਾ ਕਾਫੀ ਦੂਰ ਤੋਂ ਕੀਤਾ ਹੈ, ਇਸ ਲਈ ਇਸ ਹਿਰਨ ਤੇ ਮੇਰਾ ਹੱਕ ਹੈ। ਇਹ ਮੇਰਾ ਸ਼ਿਕਾਰ ਹੈ। ਮੈਂ ਇਸ ਨੂੰ ਮਾਰ ਕੇ ਆਪਣਾ ਭੋਜਨ ਬਣਾਵਾਂਗਾ। ਦੋਸਤੋ, ਸ਼ਿਕਾਰੀ ਦੀ ਗੱਲ ਸੁਣ ਕੇ ਸਨਿਆਸੀ ਮਹਾਤਮਾ ਉਸ ਤੇ ਹੱਸਣ ਲੱਗੇ ਤੇ ਬੋਲੇ, ਮੂਰਖ ਸ਼ਿਕਾਰੀ, ਤੈਨੂੰ ਐਨਾ ਵੀ ਨਹੀਂ ਪਤਾ ਕਿ ਸੰਸਾਰ 'ਚ ਕਿਸੇ ਵੀ ਜੀਵ ਤੇ ਕਿਸੇ ਦਾ ਅਧਿਕਾਰ ਨਹੀਂ ਹੁੰਦਾ। ਹਰ ਪ੍ਰਾਣੀ ਤੇ ਸਿਰਫ ਉਸ ਦਾ ਹੀ ਅਧਿਕਾਰ ਹੁੰਦਾ ਹੈ। ਤਾਂ ਸ਼ਿਕਾਰੀ ਕਹਿੰਦਾ ਹੈ, ਨਹੀਂ ਨਹੀਂ ਸਾਧੂ ਮਹਾਰਾਜ, ਇਸ ਹਿਰਨ ਤੇ ਮੇਰਾ ਅਧਿਕਾਰ ਹੈ ਤੇ ਮੈਂ ਇਸ ਦਾ ਸ਼ਿਕਾਰ ਕਰਕੇ ਇਸ ਨੂੰ ਮਾਰ ਕੇ ਖਾਵਾਂਗਾ। ਤਾਂ ਸਨਿਆਸੀ ਮਹਾਤਮਾ ਸ਼ਿਕਾਰੀ ਨੂੰ ਕਹਿੰਦੇ ਹਨ ਕਿ ਕਿਸੇ ਪ੍ਰਾਣੀ ਨੂੰ ਮਾਰ ਕੇ ਖਾਣ ਦਾ ਅਧਿਕਾਰ ਤੈਨੂੰ ਕਿਸਨੇ ਦਿੱਤਾ? ਤੇ ਇਸ ਨੂੰ ਮਾਰਨ ਦਾ ਅਧਿਕਾਰ ਤਾਂ ਉਸ ਨੂੰ ਵੀ ਨਹੀਂ ਹੈ ਜਿਸ ਨੇ ਇਸ ਨੂੰ ਜਨਮ ਦਿੱਤਾ ਹੈ, ਤੇ ਕਿਸੇ ਵੀ ਜੀਵ ਨੂੰ ਮਾਰਨਾ ਪਾਪ ਹੈ। ਕੀ ਤੂੰ ਇਸ ਗੱਲ ਨੂੰ ਨਹੀਂ ਮੰਨਦਾ? ਤਾਂ ਸ਼ਿਕਾਰੀ ਕਹਿੰਦਾ ਹੈ, ਹੇ ਸਨਿਆਸੀ, ਕਿਸੇ ਜੀਵ ਦੇ ਮਾਸ ਦਾ ਭੋਜਨ ਕਰਨਾ ਪਾਪ ਨਹੀਂ ਹੈ ਤੇ ਜੀਵਾਂ ਨੂੰ ਮਾਰ ਕੇ ਮੈਂ ਉਹਨਾਂ ਨੂੰ ਇਸ ਜੀਵਨ ਤੋਂ ਮੁਕਤ ਕਰਦਾ ਹਾਂ। ਫਿਰ ਇਸ ਤਰ੍ਹਾਂ ਕਰਨਾ ਪਾਪ ਕਿਵੇਂ ਹੋ ਸਕਦਾ ਹੈ? ਇਹ ਤਾਂ ਉਹਨਾਂ ਦੇ ਲਈ ਸੁਭਾਅ ਦੀ ਗੱਲ ਹੈ ਤੇ ਉਂਝ ਵੀ ਜੇਕਰ ਮੈਂ ਨਾ ਖਾਵਾਂਗਾ ਤਾਂ ਕੋਈ ਨਾ ਕੋਈ ਤਾਂ ਇਸ ਨੂੰ ਮਾਰ ਕੇ ਜ਼ਰੂਰ ਖਾਵੇਗਾ। ਤੇ ਜੇਕਰ ਜੀਵਾਂ ਨੂੰ ਮਾਰਨਾ ਪਾਪ ਹੈ ਤਾਂ ਰਾਜਾ ਮਹਾਰਾਜਾ ਇਹਨਾਂ ਦਾ ਸ਼ਿਕਾਰ ਕਿਉਂ ਕਰਦੇ ਹਨ? ਜਦੋਂ ਇਹਨਾਂ ਦਾ ਸ਼ਿਕਾਰ ਕਰਦੇ ਹਨ ਉਸ ਸਮੇਂ ਉਹਨਾਂ ਨੂੰ ਪਾਪ ਨਹੀਂ ਲੱਗਦਾ? ਦੋਸਤੋ, ਉਸ ਸ਼ਿਕਾਰੀ ਦੀ ਇਹ ਗੱਲ ਸੁਣ ਕੇ ਸਨਿਆਸੀ ਮਹਾਤਮਾ ਸਮਝ ਗਏ ਕਿ ਇਸ ਦੀ ਬੁੱਧੀ ਸ਼ਿਕਾਰ ਕਰਦੇ ਕਰਦੇ ਤੇ ਮਾਂਸ ਖਾਂਦੇ ਖਾਂਦੇ ਵਿਗੜ ਗਈ ਹੈ, ਇਸ ਨੂੰ ਪਾਪ ਤੇ ਪੁੰਨ ਦਾ ਗਿਆਨ ਨਹੀਂ ਹੈ। ਤਾਂ ਸਨਿਆਸੀ ਸ਼ਿਕਾਰੀ ਨੂੰ ਇੱਕ ਕਹਾਣੀ ਸੁਣਾਉਂਦੇ ਹੋਏ ਕਹਿੰਦੇ ਹਨ, ਹੇ ਸ਼ਿਕਾਰੀ, ਤੂੰ ਇਸ ਕਹਾਣੀ ਨੂੰ ਧਿਆਨ ਦੇ ਕੇ ਸੁਣੀਂ। ਲੋਕ ਜੀਵਾਂ ਦਾ ਸ਼ਿਕਾਰ ਕਿਉਂ ਕਰਦੇ ਹਨ ਤੇ ਮਾਂਸ ਕਿਉਂ ਖਾਂਦੇ ਹਨ? ਇਸ ਨੂੰ ਖਾਣ ਨਾਲ ਸਾਨੂੰ ਕਿਹੜਾ ਪਾਪ ਭੁਗਤਣਾ ਪੈਂਦਾ ਹੈ? ਤਾਂ ਕਹਾਣੀ ਸੁਣਾਉਂਦੇ ਹੋਏ ਉਹ ਸਨਿਆਸੀ ਮਹਾਤਮਾ ਕਹਿੰਦੇ ਹਨ, ਹੇ ਸ਼ਿਕਾਰੀ, ਇੱਕ ਵਾਰ ਅੰਗ ਦੇਸ਼ ਵਿੱਚ ਭਿਆਨਕ ਅਕਾਲ ਪੈ ਗਿਆ। ਲੋਕਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਖਰਾਬ ਹੋ ਗਈਆਂ। ਉੱਥੇ ਦੇ ਲੋਕ ਭੋਜਨ ਦੀ ਭਾਲ ਵਿੱਚ ਇੱਧਰ-ਉੱਧਰ ਭਟਕਣ ਲੱਗੇ ਸੀ ਤੇ ਲੋਕ ਭੁੱਖ ਨਾਲ ਮਰਨ ਲੱਗੇ ਸੀ। ਆਪਣੀ ਪ੍ਰਜਾ ਦਾ ਇਹ ਹਾਲ ਦੇਖ ਕੇ ਉੱਥੋਂ ਦਾ ਰਾਜਾ ਬਹੁਤ ਚਿੰਤਿਤ ਹੋ ਗਿਆ ਕਿ ਲੋਕ ਭੁੱਖ ਨਾਲ ਮਰ ਰਹੇ ਹਨ ਤੇ ਮੈਂ ਉਹਨਾਂ ਲਈ ਕੁਝ ਵੀ ਨਹੀਂ ਕਰ ਪਾ ਰਿਹਾ। ਤਾਂ ਉਸ ਰਾਜਾ ਨੇ ਇੱਕ ਸਭਾ ਬੁਲਾਈ ਤੇ ਆਪਣੇ ਮੰਤਰੀ ਤੋਂ ਪੁੱਛਿਆ ਕਿ ਲੋਕਾਂ ਨੂੰ ਇਸ ਅਕਾਲ ਤੇ ਭੁੱਖਮਰੀ ਤੋਂ ਕਿਵੇਂ ਬਚਾਇਆ ਜਾਵੇ। ਰਾਜਾ ਦੀ ਗੱਲ ਸੁਣ ਕੇ ਸਭਾ ਵਿੱਚ ਹਾਜ਼ਰ ਸਾਰੇ ਮੰਤਰੀ ਮਹਾਮੰਤਰੀ ਸੋਚ ਵਿੱਚ ਪੈ ਗਏ ਕਿ ਇਸ ਦਾ ਉਪਾਅ ਕੀ ਹੋ ਸਕਦਾ ਹੈ। ਤਾਂ ਉਸ ਸਭਾ ਵਿੱਚ ਇੱਕ ਮਾਂਸ ਖਾਣ ਵਾਲਾ ਵਿਅਕਤੀ ਬੈਠਾ ਸੀ। ਉਸਨੇ ਸੋਚਿਆ ਕਿ ਮਾਂਸ ਨੂੰ ਭੋਜਨ ਵਿੱਚ ਸ਼ਾਮਲ ਕਰਨ ਦਾ ਇਹ ਚੰਗਾ ਮੌਕਾ ਹੈ। ਪਹਿਲਾਂ ਉਸ ਰਾਜਾ ਦੇ ਰਾਜ 'ਚ ਮਾਂਸ ਖਾਣਾ ਮਨ੍ਹਾ ਸੀ, ਪਰ ਜੇਕਰ ਰਾਜਾ ਦੀ ਸਹਿਮਤੀ ਮਿਲ ਗਈ ਤਾਂ ਅਸੀਂ ਖੁੱਲ੍ਹੇਆਮ ਜੀਵਾਂ ਨੂੰ ਮਾਰ ਕੇ ਆਪਣਾ ਭੋਜਨ ਬਣਾ ਸਕਾਂਗੇ ਤੇ ਮਨਮਾਨੀ ਕਰਾਂਗੇ।
ਕੋਈ ਰੋਕ ਟੋਕ ਨਹੀਂ ਹੋਵੇਗੀ। ਉਸਨੇ ਰਾਜਾ ਨੂੰ ਸੁਝਾਅ ਦਿੰਦੇ ਹੋਏ ਕਿਹਾ, ਮਹਾਰਾਜ, ਇਸ ਭੁੱਖਮਰੀ ਤੇ ਬਚਣ ਦਾ ਇੱਕ ਉਪਾਅ ਹੈ। ਕਿਉਂ ਨਾ ਅਸੀਂ ਜੀਵਾਂ ਨੂੰ ਮਾਰ ਕੇ ਉਹਨਾਂ ਦਾ ਮਾਸ ਖਾਈਏ। ਇਸ ਨਾਲ ਭੁੱਖਮਰੀ ਦਾ ਸੰਕਟ ਦੂਰ ਹੋ ਜਾਵੇਗਾ ਤੇ ਭੋਜਨ ਦਾ ਅਕਾਲ ਵੀ ਖਤਮ ਹੋ ਜਾਵੇਗਾ। ਇਸ ਨਾਲ ਧਨ ਵੀ ਖਰਚ ਨਹੀਂ ਹੋਵੇਗਾ ਤੇ ਸਾਡਾ ਢਿੱਡ ਵੀ ਭਰ ਜਾਵੇਗਾ। ਦੋਸਤੋ, ਸਭਾ ਵਿੱਚ ਬੈਠੇ ਸਾਰੇ ਲੋਕਾਂ ਨੂੰ ਇਹ ਗੱਲ ਸਹੀ ਲੱਗੀ ਤੇ ਸਭ ਨੇ ਬੋਲਿਆ, ਮਹਾਰਾਜ, ਭੁੱਖ ਮਰੀ ਤੇ ਬਚਣ ਦਾ ਇੱਕਮਾਤਰ ਇਹੀ ਉਪਾਅ ਹੈ। ਰਾਜਾ ਦੇ ਮਹਾਮੰਤਰੀ ਉਸ ਵਿਅਕਤੀ ਦੀ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਸੀ। ਉਹ ਸਭਾ ਵਿੱਚ ਬੈਠੇ ਚੁੱਪਚਾਪ ਸੁਣਦੇ ਰਹੇ ਤਾਂ ਰਾਜਾ ਨੇ ਪੁੱਛਿਆ, ਮਹਾਮੰਤਰੀ ਜੀ, ਤੁਸੀਂ ਚੁੱਪ ਕਿਉਂ ਬੈਠੇ ਹੋ? ਤਾਂ ਮਹਾਮੰਤਰੀ ਨੇ ਕਿਹਾ, ਮਹਾਰਾਜ, ਜੀਵਾਂ ਨੂੰ ਮਾਰ ਕੇ ਖਾਣਾ ਸਹੀ ਨਹੀਂ ਹੈ ਤੇ ਮੈਂ ਆਪਣੀ ਰਾਏ ਤੁਹਾਨੂੰ ਕੱਲ੍ਹ ਦੇਵਾਂਗਾ। ਦੋਸਤੋ, ਰਾਤ ਹੁੰਦੇ ਹੀ ਮਹਾਮੰਤਰੀ ਜੀ ਉਸ ਵਿਅਕਤੀ ਦੇ ਘਰ ਜਾਂਦੇ ਹਨ ਜਿਸਨੇ ਮਾਸ ਖਾਣ ਦੀ ਗੱਲ ਕਹੀ ਸੀ ਤੇ ਮੰਤਰੀ ਨੇ ਉਸ ਵਿਅਕਤੀ ਨੂੰ ਕਿਹਾ, ਭਰਾਵਾ, ਅੱਜ ਸ਼ਾਮ ਨੂੰ ਅਚਾਨਕ ਮਹਾਰਾਜ ਦੀ ਤਬੀਅਤ ਖਰਾਬ ਹੋ ਗਈ ਹੈ ਤੇ ਵੈਦ ਹਕੀਮਾਂ ਨੇ ਕਿਹਾ ਹੈ ਕਿ ਜੇਕਰ ਰਾਜਾ ਨੂੰ ਕਿਸੇ ਮੋਟੇ ਤਾਜ਼ੇ ਤੇ ਰਿਸ਼ਟ-ਪੁਸ਼ਟ ਇਨਸਾਨ ਦਾ ਥੋੜ੍ਹਾ ਜਿਹਾ ਮਾਸ ਖਾਣ ਨੂੰ ਮਿਲ ਜਾਵੇ ਤਾਂ ਉਹ ਪੂਰੀ ਤਰ੍ਹਾਂ ਠੀਕ ਹੋ ਸਕਦੇ ਹਨ, ਤੇ ਤੂੰ ਮੈਨੂੰ ਆਪਣੇ ਇਸ ਰਿਸ਼ਟ-ਪੁਸ਼ਟ ਸਰੀਰ 'ਚੋਂ ਥੋੜ੍ਹਾ ਜਿਹਾ ਮਾਸ ਦੇ ਦੇ। ਮੈਂ ਤੇਰਾ ਮਾਸ ਲੈਣ ਆਇਆ ਹਾਂ ਤੇ ਮੈਨੂੰ ਵਿਸ਼ਵਾਸ ਹੈ ਕਿ ਤੁਸੀਂ ਰਾਜਾ ਨੂੰ ਬਚਾਉਣ ਲਈ ਮੈਨੂੰ ਆਪਣਾ ਮਾਸ ਜ਼ਰੂਰ ਦਿਓਗੇ। ਜੇਕਰ ਤੁਸੀਂ ਆਪਣੇ ਸਰੀਰ ਦਾ ਥੋੜ੍ਹਾ ਜਿਹਾ ਮਾਸ ਕੱਟ ਕੇ ਮੈਨੂੰ ਦੇ ਦਿਓਗੇ ਤਾਂ ਮਹਾਰਾਜ ਠੀਕ ਹੋ ਜਾਣਗੇ। ਇਸ ਦੇ ਬਦਲੇ ਮਹਾਰਾਜ ਤੁਹਾਨੂੰ ਬਹੁਤ ਸਾਰਾ ਧਨ ਦੇਣਗੇ। ਦੋਸਤੋ, ਮਹਾਮੰਤਰੀ ਦੀ ਗੱਲ ਸੁਣ ਕੇ ਉਹ ਆਦਮੀ ਡਰ ਗਿਆ ਤੇ ਭੱਜਦਾ ਹੋਇਆ ਆਪਣੇ ਘਰ ਦੇ ਅੰਦਰ ਆ ਗਿਆ ਤੇ ਆਪਣੇ ਘਰ ਵਿੱਚੋਂ ਬਹੁਤੀ ਸੋਨੇ ਦੀਆਂ ਮੋਹਰਾਂ ਲਿਆ ਕੇ ਮਹਾਮੰਤਰੀ ਨੂੰ ਦਿੱਤੀਆਂ ਤੇ ਕਿਹਾ, ਮਹਾਮੰਤਰੀ ਜੀ, ਤੁਸੀਂ ਮੇਰੇ ਸਰੀਰ ਦੇ ਮਾਸ ਦੇ ਬਦਲੇ ਇਹ ਸੋਨੇ ਦੀਆਂ ਮੋਹਰਾਂ ਲੈ ਜਾਓ ਤੇ ਇਹਨਾਂ ਨਾਲ ਕਿਸੇ ਹੋਰ ਦਾ ਮਾਸ ਖਰੀਦ ਲਓ। ਫਿਰ ਮਹਾਮੰਤਰੀ ਬੋਲੇ, ਨਹੀਂ ਭਰਾਵਾ, ਰਾਜਾ ਨੇ ਤੁਹਾਡਾ ਮਾਸ ਲਿਆਉਣ ਨੂੰ ਕਿਹਾ ਹੈ ਕਿਉਂਕਿ ਤੁਸੀਂ ਬਹੁਤ ਰਿਸ਼ਟ-ਪੁਸ਼ਟ ਹੋ ਤੇ ਸਿਹਤਮੰਦ ਹੋ। ਥੋੜ੍ਹਾ ਜਿਹਾ ਮਾਸ ਦੇਣ ਨਾਲ ਤੁਹਾਡਾ ਕੁਝ ਨਹੀਂ ਵਿਗੜੇਗਾ ਤੇ ਰਾਜਾ ਦੀ ਗੱਲ ਬਚ ਜਾਵੇਗੀ। ਇਸ ਦੇ ਬਦਲੇ ਮਹਾਰਾਜ ਤੁਹਾਨੂੰ ਰਾਜਕੀ ਸਲਾਹਕਾਰ ਦੇ ਅਹੁਦੇ ਤੇ ਨਿਯੁਕਤ ਕਰ ਲੈਣਗੇ। ਦੋਸਤੋ, ਇਹ ਸੁਣ ਕੇ ਉਹ ਵਿਅਕਤੀ ਮਹਾਮੰਤਰੀ ਦੇ ਪੈਰਾਂ ਵਿੱਚ ਡਿੱਗ ਗਿਆ ਤੇ ਬੋਲਿਆ, ਮੰਤਰੀ ਜੀ, ਮੈਨੂੰ ਮਾਫ ਕਰ ਦਿਓ, ਮੈਂ ਆਪਣੇ ਸਰੀਰ ਦਾ ਮਾਸ ਨਹੀਂ ਦੇ ਸਕਦਾ। ਐਨਾ ਕਹਿ ਕੇ ਉਹ ਉੱਥੋਂ ਭੱਜਣ ਲੱਗਦਾ ਹੈ। ਮੰਤਰੀ ਨੇ ਕਿਹਾ, ਭਰਾਵਾ, ਤੈਨੂੰ ਭੱਜਣ ਦੀ ਜ਼ਰੂਰਤ ਨਹੀਂ ਹੈ। ਜੇਕਰ ਤੂੰ ਆਪਣਾ ਮਾਸ ਨਹੀਂ ਦੇਣਾ ਤਾਂ ਨਾ ਦੇ, ਮੈਨੂੰ ਤੇਰੀਆਂ ਸੋਨੇ ਦੀਆਂ ਮੋਹਰਾਂ ਲੈ ਕੇ ਜਾਣ ਦੇ।
ਇੰਨਾ ਕਹਿ ਕੇ ਮਹਾਮੰਤਰੀ ਉੱਥੋਂ ਚਲਾ ਗਿਆ ਤੇ ਇਸੇ ਤਰ੍ਹਾਂ ਇੱਕ ਇੱਕ ਕਰਕੇ ਮਹਾਮੰਤਰੀ ਨਗਰ ਦੇ ਸਾਰੇ ਮੰਤਰੀਆਂ ਦੇ ਘਰ ਗਿਆ ਤੇ ਸਭ ਤੋਂ ਇਸੇ ਤਰ੍ਹਾਂ ਆਪਣੇ ਸਰੀਰ ਦਾ ਥੋੜ੍ਹਾ ਥੋੜ੍ਹਾ ਜਿਹਾ ਮਾਸ ਦੇਣ ਨੂੰ ਕਿਹਾ, ਪਰ ਸਭ ਨੇ ਮਾਸ ਦੇ ਬਦਲੇ ਆਪਣੇ ਆਪਣੇ ਘਰ ਵਿੱਚ ਲਿਆ ਕੇ ਰੱਖੀਆਂ ਸੋਨੇ ਦੀਆਂ ਮੋਹਰਾਂ ਦੇ ਦਿੱਤੀਆਂ, ਪਰ ਆਪਣੇ ਸਰੀਰ ਦੇ ਮਾਸ ਵਿੱਚੋਂ ਕਿਸੇ ਨੇ ਮਾਸ ਦਾ ਇੱਕ ਟੁਕੜਾ ਨਾ ਦਿੱਤਾ। ਫਿਰ ਮਹਾਮੰਤਰੀ ਉਹਨਾਂ ਮੋਹਰਾਂ ਨੂੰ ਲੈ ਕੇ ਆਪਣੇ ਘਰ ਚਲੇ ਗਏ ਤੇ ਅਗਲੇ ਦਿਨ ਸਵੇਰੇ ਸਵੇਰੇ ਲੋਕ ਰਾਜਾ ਨੂੰ ਦੇਖਣ ਲਈ ਉਹਨਾਂ ਦੇ ਮਹਿਲ ਪਹੁੰਚੇ। ਮਹਾਮੰਤਰੀ ਵੀ ਉਹਨਾਂ ਮੋਹਰਾਂ ਨੂੰ ਲੈ ਕੇ ਰਾਜਾ ਦੇ ਦਰਬਾਰ ਵਿੱਚ ਪੇਸ਼ ਹੁੰਦਾ ਹੈ ਤੇ ਉਹਨਾਂ ਮੋਹਰਾਂ ਨੂੰ ਰਾਜਾ ਦੇ ਸਾਹਮਣੇ ਰੱਖ ਦਿੰਦਾ ਹੈ। ਇੰਨਾ ਸਾਰਾ ਧਨ ਦੇਖ ਕੇ ਰਾਜਾ ਬੋਲੇ, ਮਹਾਮੰਤਰੀ ਜੀ, ਤੁਸੀਂ ਇੰਨਾ ਸਾਰਾ ਧਨ ਕਿੱਥੋਂ ਲਿਆਏ ਹੋ? ਤਾਂ ਮਹਾਮੰਤਰੀ ਨੇ ਰਾਜਾ ਨੂੰ ਮਾਸ ਵਾਲੀ ਪੂਰੀ ਗੱਲ ਦੱਸੀ ਤੇ ਕਿਹਾ, ਮਹਾਰਾਜ, ਇਹਨਾਂ ਲੋਕਾਂ ਦੇ ਘਰ ਗਿਆ ਸੀ ਤੇ ਮੈਂ ਇਹਨਾਂ ਨੂੰ ਝੂਠ ਬੋਲਦੇ ਹੋਏ ਕਿਹਾ ਕਿ ਮਹਾਰਾਜ ਦੀ ਤਬੀਅਤ ਬਹੁਤ ਖਰਾਬ ਹੈ ਤੇ ਉਹਨਾਂ ਨੂੰ ਥੋੜ੍ਹੇ ਜਿਹੇ ਮਾਸ ਦੀ ਜ਼ਰੂਰਤ ਹੈ, ਤੇ ਇਸ ਤਰ੍ਹਾਂ ਮੈਂ ਸਭ ਦੇ ਘਰ ਗਿਆ ਤੇ ਸਭ ਨੂੰ ਇਹੀ ਗੱਲ ਕਹੀ ਤਾਂ ਸਭ ਨੇ ਮਾਸ ਦੇਣ ਤੋਂ ਮਨਾ ਕਰ ਦਿੱਤਾ ਤੇ ਸਭ ਨੇ ਇਸ ਦੇ ਬਦਲੇ 'ਚ ਇਹ ਧਨ ਤੇ ਸੋਨੇ ਦੀਆਂ ਮੋਹਰਾਂ ਮੈਨੂੰ ਦੇ ਦਿੱਤੀਆਂ। ਫਿਰ ਮਹਾਮੰਤਰੀ ਨੇ ਕਿਹਾ, ਮਹਾਰਾਜ, ਹੁਣ ਤੁਸੀਂ ਇਸ ਗੱਲ ਦਾ ਫੈਸਲਾ ਕਰੋ ਕਿ ਇਹਨਾਂ ਲੋਕਾਂ ਨੇ ਆਪਣੇ ਸਰੀਰ ਦਾ ਮਾਸ ਦੇਣ ਤੋਂ ਮਨਾ ਕਿਉਂ ਕਰ ਦਿੱਤਾ ਤੇ ਬਦਲੇ ਵਿੱਚ ਇੰਨਾ ਸਾਰਾ ਧਨ ਕਿਉਂ ਦਿੱਤਾ? ਇਹੀ ਲੋਕ ਕੱਲ੍ਹ ਸਭਾ ਵਿੱਚ ਬੋਲ ਰਹੇ ਸੀ ਕਿ ਅਸੀਂ ਜੀਵਾਂ ਨੂੰ ਮਾਰ ਕੇ ਉਹਨਾਂ ਦਾ ਮਾਸ ਖਾ ਕੇ ਭੁੱਖਮਰੀ ਤੋਂ ਬਚ ਸਕਦੇ ਹਾਂ। ਅੱਗੇ ਉਹ ਮੰਤਰੀ ਕਹਿੰਦਾ ਹੈ, ਹੇ ਮਹਾਰਾਜ, ਜਦ ਇਹਨਾਂ ਮਨੁੱਖਾਂ ਨੂੰ ਆਪਣੇ ਸਰੀਰ ਵਿੱਚੋਂ ਥੋੜ੍ਹਾ ਜਿਹਾ ਮਾਸ ਦੇਣ ਤੋਂ ਇੰਨੀ ਤਕਲੀਫ ਹੁੰਦੀ ਹੈ ਤਾਂ ਜਰਾ ਸੋਚੋ ਇਹਨਾਂ ਜੀਵਾਂ ਦਾ ਕੀ ਹੋਵੇਗਾ ਜਿਨ੍ਹਾਂ ਨੂੰ ਇਹ ਮਾਰ ਦੇਣਗੇ। ਦੋਸਤੋ, ਮਹਾਮੰਤਰੀ ਦੀ ਇਹ ਗੱਲ ਨੂੰ ਸੁਣ ਕੇ ਰਾਜਾ ਨੂੰ ਇਹ ਗੱਲ ਸਮਝ ਆ ਗਈ ਕਿ ਜੀਵਾਂ ਨੂੰ ਮਾਰ ਕੇ ਖਾਣਾ ਨਹੀਂ ਚਾਹੀਦਾ। ਇਸ ਤਰ੍ਹਾਂ ਉਸ ਸਨਿਆਸੀ ਮਹਾਤਮਾ ਨੇ ਉਸ ਵਿਅਕਤੀ ਨੂੰ ਕਿਹਾ, ਹੇ ਸ਼ਿਕਾਰੀ, ਇਹ ਕਹਾਣੀ ਸੁਣ ਕੇ ਤੈਨੂੰ ਸਮਝ ਵਿੱਚ ਆ ਗਿਆ ਹੋਵੇਗਾ ਕਿ ਸਭ ਨੂੰ ਆਪਣਾ ਸਰੀਰ ਸਭ ਤੋਂ ਪਿਆਰਾ ਹੁੰਦਾ ਹੈ, ਚਾਹੇ ਉਹ ਕੋਈ ਮਨੁੱਖ ਹੋਵੇ ਜਾਂ ਕੋਈ ਜੀਵ। ਇਸ ਸੰਸਾਰ 'ਚ ਸਭ ਦੇ ਪ੍ਰਾਣ ਓਨੇ ਹੀ ਕੀਮਤੀ ਹੁੰਦੇ ਹਨ ਜਿੰਨੇ ਕਿ ਸਾਡੇ ਆਪਣੇ। ਇਸ ਲਈ ਸਾਨੂੰ ਕਿਸੇ ਨੂੰ ਮਾਰ ਕੇ ਕਦੇ ਨਹੀਂ ਖਾਣਾ ਚਾਹੀਦਾ, ਕਿਉਂਕਿ ਜੇਕਰ ਮਨੁੱਖ ਨੂੰ ਕੋਈ ਸੱਟ ਪਹੁੰਚਾਉਂਦਾ ਹੈ ਤਾਂ ਉਸ ਨੂੰ ਬਹੁਤ ਦਰਦ ਹੁੰਦਾ ਹੈ, ਪਰ ਇਹ ਮਨੁੱਖ ਉਹਨਾਂ ਜੀਵਾਂ ਨੂੰ ਮਾਰਦੇ ਸਮੇਂ ਇੱਕ ਵਾਰ ਵੀ ਵਿਚਾਰ ਨਹੀਂ ਕਰਦਾ ਤੇ ਉਹਨਾਂ ਨਿਰਦੋਸ਼ ਜੀਵਾਂ ਨੂੰ ਬੇਰਹਿਮੀ ਨਾਲ ਮਾਰ ਦਿੰਦਾ ਹੈ। ਸ਼ਿਕਾਰੀ ਜਿਸ ਤਰ੍ਹਾਂ ਇਸ ਹਿਰਨ ਨੂੰ ਮਾਰਨ ਲਈ ਇਸ ਦਾ ਪਿੱਛਾ ਕਰ ਰਿਹਾ ਹੈ, ਜੇਕਰ ਇਸੇ ਤਰ੍ਹਾਂ ਤੈਨੂੰ ਕੋਈ ਆਪਣਾ ਸ਼ਿਕਾਰ ਬਣਾਵੇ ਤੇ ਤੈਨੂੰ ਮਾਰ ਕੇ ਖਾ ਜਾਵੇ ਤਾਂ ਕਿਸ ਤਰ੍ਹਾਂ ਰਹੇਗਾ? ਕਿਹੋ ਜਿਹਾ ਲੱਗੇਗਾ ਤੈਨੂੰ? ਜਿਸ ਦਿਨ ਤੇਰਾ ਸ਼ਿਕਾਰ ਕੋਈ ਵੱਡਾ ਜਾਨਵਰ ਕਰੇਗਾ, ਉਸ ਦਿਨ ਤੈਨੂੰ ਦੂਜਿਆਂ ਦੀ ਜ਼ਿੰਦਗੀ ਦੀ ਕੀਮਤ ਸਮਝ ਵਿੱਚ ਆ ਜਾਵੇਗੀ। ਦੋਸਤੋ, ਸਨਿਆਸੀ ਮਹਾਤਮਾ ਦੀ ਇਹ ਗੱਲ ਸੁਣ ਕੇ ਸ਼ਿਕਾਰੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਬੋਲਿਆ, ਹੇ ਮਹਾਤਮਾ ਜੀ, ਮੈਨੂੰ ਮਾਫ ਕਰਨਾ। ਅੱਜ ਮੈਂ ਤੁਹਾਨੂੰ ਵਚਨ ਦਿੰਦਾ ਹਾਂ ਕਿ ਅੱਜ ਤੋਂ ਬਾਅਦ ਮੈਂ ਕਦੇ ਕਿਸੇ ਜੀਵ ਨੂੰ ਨਹੀਂ ਮਾਰਾਂਗਾ ਤੇ ਮੈਂ ਮਾਸ ਖਾਣਾ ਅੱਜ ਤੋਂ ਬਾਅਦ ਛੱਡ ਦੇਵਾਂਗਾ। ਤਾਂ ਦੋਸਤੋ, ਇਸ ਤਰ੍ਹਾਂ ਭਗਵਾਨ ਸ਼੍ਰੀ ਰਾਮ ਨੇ ਮਾਤਾ ਸੀਤਾ ਨੂੰ ਮਨੁੱਖਾਂ ਦੀ ਜ਼ਿੰਦਗੀ ਦੀ ਕੌੜੀ ਸੱਚਾਈ ਦੱਸੀ ਤੇ ਕਿਹਾ, ਹੇ ਦੇਵੀ, ਤੁਸੀਂ ਜੋ ਪਹਿਲਾਂ ਗੱਲ ਪੁੱਛੀ ਸੀ ਕਿ ਕਿਸ ਦਾ ਮਾਸ ਖਾਣ ਨਾਲ ਮਨੁੱਖ ਨੂੰ ਪਾਪ ਲੱਗਦਾ ਹੈ, ਤਾਂ ਜੋ ਮਨੁੱਖ ਛੋਟੇ-ਛੋਟੇ ਜੀਵਾਂ ਨੂੰ ਮਾਰ ਕੇ ਉਹਨਾਂ ਦਾ ਮਾਸ ਖਾਂਦਾ ਹੈ, ਉਸ ਨੂੰ ਕੁੰਭੀ ਨਰਕ ਭੋਗਣਾ ਪੈਂਦਾ ਹੈ ਤੇ ਉਸ ਨਰਕ ਵਿੱਚ ਬਹੁਤ ਤਸੀਹੇ ਸਹਿਣੇ ਪੈਂਦੇ ਹਨ। ਤੁਸੀਂ ਦੂਜੀ ਗੱਲ ਜੋ ਕਹੀ ਸੀ, ਤੁਸੀਂ ਸਾਧੂ ਸੰਤਾਂ ਨੂੰ ਮਾਸ ਖਾਂਦੇ ਹੋਏ ਦੇਖਿਆ ਸੀ ਜਿਸ ਵਿੱਚੋਂ ਸੁਗੰਧ ਆ ਰਹੀ ਸੀ, ਉਹ ਕਿਹੜਾ ਮਾਸ ਸੀ ਜੋ ਸਾਧੂ ਸੰਤ ਖਾ ਰਹੇ ਸੀ? ਉਹਨਾਂ ਨੂੰ ਪਾਪ ਵੀ ਨਹੀਂ ਲੱਗ ਰਿਹਾ ਸੀ, ਬਲਕਿ ਜਿਸ ਦੇ ਖਾਣ ਨਾਲ ਪੁੰਨ ਮਿਲ ਰਿਹਾ ਸੀ। ਤਾਂ ਭਗਵਾਨ ਸ਼੍ਰੀ ਰਾਮ ਕਹਿੰਦੇ ਹਨ, ਹੇ ਦੇਵੀ, ਅਸੀਂ ਉਸ ਮਾਸ ਬਾਰੇ ਵੀ ਦੱਸਦੇ ਹਾਂ ਜੋ ਸਾਧੂ ਸੰਤ ਖਾ ਰਹੇ ਸੀ। ਉਹ ਮਾਸ ਕਿਸੇ ਜੀਵ ਜੰਤੂ ਜਾਂ ਛੋਟੇ-ਮੋਟੇ ਕੀੜੇ ਮਕੌੜੇ ਜਾਂ ਮੁਰਗੇ ਮੱਛੀ ਦਾ ਜਾਂ ਬੱਕਰੀ ਦਾ ਜਾਂ ਹਿਰਨ ਦਾ ਨਹੀਂ ਸੀ, ਸਗੋਂ ਉਹ ਉੜਦ ਦੀ ਦਾਲ ਸੀ, ਕਿਉਂਕਿ ਸੰਸਕ੍ਰਿਤ ਭਾਸ਼ਾ ਵਿੱਚ ਉੜਦ ਦੀ ਦਾਲ ਨੂੰ ਮਾਸ ਕਹਿੰਦੇ ਹਨ। ਭਾਵ ਜੋ ਉੜਦ ਹੈ, ਉੜਦ ਦੀ ਦਾਲ ਹੈ, ਉਸ ਨੂੰ ਸੰਸਕ੍ਰਿਤ ਭਾਸ਼ਾ ਵਿੱਚ ਮਾਸ ਕਿਹਾ ਗਿਆ ਹੈ। ਤਾਂ ਇਹ ਮਾਸ ਖਾਣ ਨਾਲ, ਭਾਵ ਉੜਦ ਦੀ ਦਾਲ ਖਾਣ ਨਾਲ ਮਨੁੱਖ ਨੂੰ ਕੋਈ ਪਾਪ ਨਹੀਂ ਲੱਗਦਾ, ਉਸ ਦੇ ਲਈ ਤਾਂ ਪੁੰਨ ਮਿਲਦਾ ਹੈ। ਭਗਵਾਨ ਸ਼੍ਰੀ ਰਾਮ ਕਹਿੰਦੇ ਹਨ, ਹੇ ਦੇਵੀ, ਸਾਧੂ ਸੰਤ ਤਾਂ ਉੜਦ ਦੀ ਦਾਲ ਖਾ ਰਹੇ ਸੀ ਜਿਸ ਵਿੱਚੋਂ ਸੁਗੰਧ ਆ ਰਹੀ ਸੀ ਤੇ ਉਸੇ ਨੂੰ ਖਾਣ ਨਾਲ ਮਨੁੱਖ ਨੂੰ ਪੁੰਨ ਮਿਲਦਾ ਹੈ। ਭਗਵਾਨ ਸ਼੍ਰੀ ਰਾਮ ਅੱਗੇ ਕਹਿੰਦੇ ਹਨ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੋ ਲੋਕ ਬੱਕਰੀ, ਮੱਛੀ ਤੇ ਛੋਟੇ-ਮੋਟੇ ਜੀਵ ਜੰਤੂਆਂ ਨੂੰ ਮਾਰ ਕੇ ਉਹਨਾਂ ਦਾ ਮਾਸ ਖਾਂਦੇ ਹਨ, ਉਹਨਾਂ ਨੂੰ ਕੁੰਭੀ ਨਰਕ ਝੱਲਣਾ ਪੈਂਦਾ ਹੈ ਤੇ ਜੋ ਲੋਕ ਉੜਦ ਦੀ ਦਾਲ ਰੂਪੀ ਮਾਸ ਖਾਂਦੇ ਹਨ, ਉਹਨਾਂ ਨੂੰ ਕੋਈ ਪਾਪ ਨਹੀਂ ਲੱਗਦਾ। ਦੋਸਤੋ, ਆਪਣੇ ਸਵਾਲਾਂ ਦਾ ਜਵਾਬ ਜਾਣ ਕੇ ਮਾਤਾ ਸੀਤਾ ਸੰਤੁਸ਼ਟ ਹੋਈ। ਦੋਸਤੋ, ਭਗਵਾਨ ਸ਼੍ਰੀ ਰਾਮ ਅੱਗੇ ਹੱਥ ਜੋੜ ਕੇ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਸੰਸਾਰ ਵਿੱਚ ਮਾਸ ਖਾਣ ਵਾਲੇ ਵਿਅਕਤੀਆਂ ਦੀ ਮਾਨਸਿਕਤਾ ਨੂੰ ਬਦਲ ਦੇਣ, ਕਿਉਂਕਿ ਕੁਝ ਲੋਕਾਂ ਨੂੰ ਹਲੇ ਵੀ ਇਹ ਲੱਗਦਾ ਹੈ ਕਿ ਮਾਸ ਖਾਣਾ ਪਾਪ ਨਹੀਂ ਹੈ। ਉਹ ਇਹ ਸੋਚਦੇ ਹਨ, ਮੈਂ ਤਾਂ ਖਰੀਦ ਕੇ ਖਾਂਦਾ ਹਾਂ, ਇਸ ਲਈ ਮੈਨੂੰ ਪਾਪ ਨਹੀਂ ਲੱਗੇਗਾ। ਪਰ ਇਸ ਤਰ੍ਹਾਂ ਨਹੀਂ ਹੈ। ਪਾਪ ਸਭ ਨੂੰ ਲੱਗਦਾ ਹੈ, ਚਾਹੇ ਤੁਸੀਂ ਖਰੀਦ ਕੇ ਖਾਓ ਜਾਂ ਤੁਸੀਂ ਜੀਵਾਂ ਨੂੰ ਮਾਰ ਕੇ ਖਾਓ। ਇਸ ਲਈ ਸਾਨੂੰ ਮਾਸ ਨਹੀਂ ਖਾਣਾ ਚਾਹੀਦਾ, ਕਿਉਂਕਿ ਮਾਸ ਖਾਣ ਵਾਲੇ ਵਿਅਕਤੀ ਦੀ ਪ੍ਰਾਰਥਨਾ ਈਸ਼ਵਰ ਕਦੇ ਨਹੀਂ ਸਵੀਕਾਰ ਕਰਦੇ। ਗਰੁੜ ਪੁਰਾਣ ਅਨੁਸਾਰ ਜੋ ਵੀ ਮਨੁੱਖ ਜੀਵਾਂ ਦੀ ਹੱਤਿਆ ਕਰਦਾ ਹੈ, ਉਸ ਨੂੰ ਨਰਕ ਲੋਕ ਵਿੱਚ ਸਖਤ ਸਜ਼ਾ ਦਿੱਤੀ ਜਾਂਦੀ ਹੈ। ਕਦੇ ਵੀ ਛੋਟੇ-ਛੋਟੇ ਜੀਵਾਂ ਨੂੰ ਮਾਰ ਕੇ ਉਹਨਾਂ ਦਾ ਮਾਸ ਨਹੀਂ ਖਾਣਾ ਚਾਹੀਦਾ। ਜੇਕਰ ਮਾਸ ਖਾਣਾ ਹੈ ਤਾਂ ਉਹ ਮਾਸ ਖਾਓ ਜਿਸ ਦੇ ਖਾਣ ਨਾਲ ਤੁਹਾਨੂੰ ਪਾਪ ਨਹੀਂ ਲੱਗਦਾ, ਭਾਵ ਉੜਦ ਦੀ ਦਾਲ, ਜਿਸ ਨਾਲ ਪੁੰਨ ਮਿਲੇਗਾ।
ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਇਹ ਜਾਣਕਾਰੀ ਤੁਹਾਨੂੰ ਬਹੁਤ ਚੰਗੀ ਲੱਗੀ ਹੋਵੇਗੀ। ਤਾਂ ਚਲੋ ਆਪਣੀ ਕੀਮਤੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਕਮੈਂਟ ਬਾਕਸ ਵਿੱਚ ਜੈ ਸ਼੍ਰੀ ਰਾਮ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।